ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਤਿੰਨ ਵੈੜਾਂ ਆ ਗਈਆਂ ਵੀਰੇ ਕੋਲੇ, ਤਾਜੀ ਸੂਈ ਹੈ ਵੀਰੇ, ਗੱਬਣਾ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ ਵੀਰ ਜੀ?
ਵਧੀਆ ਵੀਰੇ, ਵਧੀਆ।
Kuljinder Dairy Farm ਵੇਖਣ ਵਾਲੇ ਭੈਣ ਦੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰੇ। ਤਾਂ ਨਾਮ ਦੱਸ ਵੀਰੇ ਆਪਣਾ।
ਨਾਮ ਵੀਰ ਜੀ ਆਪਣਾ ਰਮਨਦੀਪ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਜੀ। ਫੋਨ ਨੰਬਰ ਆਪਣਾ 6284104047 ਵੀਰ ਜੀ।
ਤਾਂ ਵੀਰੇ ਤਿੰਨ ਪਸ਼ੂ ਕੋਲੇ ਹਨਾ?
ਵੀਰ ਜੀ ਤਿੰਨ ਪਸ਼ੂ ਆ ਟੌਪ ਕਲਾਸ ਵੀਰ ਜੀ।
ਠੀਕ ਆ।
ਹਾਂਜੀ ਵੀਰ ਜੀ, ਚਾਰ ਚਾਰ ਦੰਦ।
ਬਿਲਕੁਲ।
ਹਾਂਜੀ ਵੀਰ ਜੀ।
ਤਾਂ ਸੋਹਣੀਆਂ ਸੁਨੱਖੀਆਂ ਵੈੜਾਂ ਵੀਰੇ, ਰੇਟ ਜਾਇਜ਼ ਆ, ਵੀਡੀਓ ਐਂਡ ਤੇ ਦੇਖਿਓ। ਪਹਿਲੇ ਨੰਬਰ ਤੇ ਵੀਰੇ ਇਹਦੇ ਬਾਰੇ ਦੱਸੀ।
ਵੀਰ ਜੀ ਵੱਡੀ ਵੱਛੀ ਹੁਣੇ ਹਲੇ ਤਾਰੀ ਵੀਰ ਜੀ, ਇੱਕ ਹਫਤਾ ਬਾਕੀ, ਠੰਡੀ ਧੀਰੀ, ਇੱਕ ਹਫਤਾ ਬਾਕੀ।
ਠੀਕ ਆ ਜੀ। ਅੱਛਾ ਜੀ। ਇੱਕ ਹਫ਼ਤਾ ਖੜਦੀ ਸੂਣ ਚ
ਵੇਖੋ ਐ ਵੱਛੀ ਲਾ ਦੂ, ਟੱਪ ਪਾ ਦੂ। ਆਹ ਵੀਰ ਜੀ ਸਾਂਗ ਉਧਰ ਚੱਲਦੀਆਂ ਚੁਲਦੀਆਂ ਨਹੀਂ ਤੇ ਮੇਰਾ ਵੀਰ ਵੇਖੋ ਵੱਛੀ ਵੇਖੋ।
ਵੀ ਉਹਦੇ ਨਾਲ ਲੱਗੀਆਂ ਛਾਂਗਾਂ ਜੀਆਂ ਹਨਾ।
ਹਾਂਜੀ ਹਾਂਜੀ, ਲੋਲੀ ਪੋਲੀ ਇਹ ਵੀਰ ਜੀ ਚੱਲਦੀਆਂ ਨਹੀਂ ਛਾਂਗਾਂ।
ਠੀਕ ਆ ਜੀ।
ਤੇ ਵੱਡੀ ਵੱਛੀ ਵੀਰ ਜੀ, ਜਿਹੜਾ ਅੱਜ ਮੁੱਲ ਆਪਾਂ ਕਰ ਦੇਣਾ ਤੋਕੜਾਂ ਦੇ ਬਰਾਬਰ ਵੀਰ ਜੀ। ਸਾਨੂੰ ਵੀ ਭਾੜਾ ਮਿਲੀ, ਆਪਾਂ ਵੀ ਭਾੜਾ ਦੇਣੀ ਆ।
ਕੀ ਬਾਤ ਆ।
ਹੁਣੇ ਵੀਰ ਜੀ ਲਾਈ ਵੱਛੀ ਆਪਾਂ ਇਹ।
ਖੋਲੋ ਵੀਰੇ।
ਲਓ ਵੀਰ ਜੀ ਦਾ ਤੋਰਾ ਚੈੱਕ ਕਰਾਉਂਦੇ ਜੀ।
ਇੱਕ ਹਫ਼ਤਾ ਬਾਕੀ ਹੈ ਵੀਰੇ।
ਇੱਕ ਹਫਤਾ, ਦੂਜਾ ਸੂਆ, ਵੱਡੀ ਫੁੱਲ ਵੱਡੀ, ਮੇਰਾ ਵੀਰ ਕੋਈ ਛੋਟੀ ਨਾ ਮੰਨੇ।
ਠੀਕ ਹੈ, ਤੋਰ ਦਿਓ। ਬਿਲਕੁਲ,
ਭਲੀ ਜੁੜੀ ਆ ਪੂਰੀ ਵੀਰ ਜੀ, ਰਾਜੀ ਰੋਜੀ।
ਤੋਰ ਦਿਓ। ਤਾਂ ਵੇਖੋ ਵੀਰੇ, ਉਹ ਗੱਬਣ ਆ ਗਈ ਆ, ਚੰਗੇ ਰਿਕਾਰਡ ਵਾਲੀ ਆ, ਵੱਡੇ ਪੱਲੇ 'ਚ ਆ। ਦੇਣ ਵੀਰ ਨੇ ਕਿਵੇਂ ਦੱਸਿਆ ਜ਼ਰੂਰ ਬਾਕੀ ਖੜਦੀ ਹਜੇ। ਇਹ ਦੁੱਧ ਚੰਗਾ ਚਵਾਜੂ ਫਿਰ।
ਵੀਰ ਜੀ ਤੁਹਾਨੂੰ ਪਤਾ ਸ਼ਾਹੀ ਵਾਲਾ ਦੀ ਫੈਨ ਕਿੰਨੀ ਹੁੰਦੀ ਹੈ।
ਬਿਲਕੁਲ ਬਿਲਕੁਲ,
ਤੇ ਤੋਰਾ ਚੈੱਕ ਕਰੋ ਤਾਂ ਵੱਛੀ ਵੇਖੋ ਕੀ ਆਂਦੀ ਹੈ।
ਬਹੁਤ ਚੰਗਾ।
ਵੇਖੋ ਵੀਰ ਜੀ ਠੰਡੀ ਧੀਰੀ, ਇਹ ਨਹੀਂ ਆਪਾਂ ਰੱਸੀ ਪਾਉਣੀ। ਵੇਖੋ ਇੱਥੇ ਬਹਿ ਜਾਓ ਭਾਵੇਂ, ਆ ਲਓ। ਆ ਲੋਲੀ ਪੋਲੀ ਬੜੀ ਬਾਨੀ ਬੜੀ ਵੀਰ ਜੀ ਹਜੇ ਆ ਵੇਖੋ ਵੀਰ ਜੀ, ਜ਼ਿਆਦਾ ਨਹੀਂ ਕਹਿੰਦੇ 15 ਪਲੱਸ ਮਤਲਬ ਚੱਲੇਗੀ ਵੱਛੀ।
ਸੀਲ ਬਹੁਤ ਆ, ਬਣੂ ਬਹੁਤ ਹਨਾ। ਕਮਾਲ ਆ ਵੀਰੇ। ਤਾਂ ਵੇਖੋ ਵੀਰੇ, ਉਹ ਚੰਗੇ ਰਿਕਾਰਡ ਵਾਲੀ ਵੀਰ ਦੱਸਦਾ, ਚੰਗਾ ਦੁੱਧ ਭਰੂਗੀ, ਭਾਰੇ ਪੱਲੇ 'ਚ ਆ। ਫੁਲਕਾਰੀ ਸਿੱਧੀ ਕਰ ਦੇ।
ਵੀਰ ਜੀ ਜਿਹੜਾ ਆਪਾਂ ਹੁਣ ਦੇ ਮਤਲਬ ਕੱਚੀ ਦੇ ਹਿਸਾਬ ਨਾਲ ਮੁੱਲ ਕਰ ਦਿੰਦਾ ਨਾ, ਉੜਦੀਆਂ ਬੜਾ ਮੇਰਾ ਵੀਰ ਕੋਈ ਜਾ ਕੇ ਵੇਚ ਵੀ ਸਕਦਾ।
ਜਾਇਜ਼ ਹੀ ਜਾਂਦੇ ਹੋ ਹਨਾ ਜੀ।
ਜਾਇਜ਼ ਹੀ ਜਾਇਜ਼ ਹੀ ਵੀਰ ਜੀ।
ਕਿੰਨੇ ਦੀ ਵੀਰੇ ਹੋ ਜੂ?
ਵੀਰ ਜੀ ਇਹ ਮੈਂ ਵੈੜਾ ਅੱਜ ਵੇਖਣ ਡਿਆ, ਇਹੋ ਹੀ ਮਤਲਬ 40 40 50 50 ਹਜ਼ਾਰ ਦਾ ਮੁੱਲ ਪਿਆ ਵੀਰ ਜੀ ਵੇਖਣ ਡਿਆ ਮੈਂ, ਤੁਸੀਂ ਵੇਖਿਆ।
ਬਿਲਕੁਲ ਵੀਰੇ।
ਤੇ ਵੀਰ ਜੀ ਜਿਹੜੀ ਅੱਜ ਵੱਛੀ ਦੇਣੀ ਨਾ 40,000 ਦੀ ਦੇ ਦੇਣੀ।
ਹਾਂਜੀ। ਹਾਂ ਨਾ 40 ਦੀ ਮਾਂ ਤਨ ਵੀਰੇ
ਹਾਂਜੀ ਫੁੱਲ ਵੀਰ ਜੀ ਕਰਾਂਗੇ, ਦੱਸੋ ਕਿੰਨਾ ਕਰ ਦਈਏ?
ਦੋ ਛੱਡ ਦੇ ਯਾਰ।
ਦੋ ਨਹੀਂ ਛੱਡਣਾ ਵੀਰ ਜੀ।
ਹਾਂਜੀ ਹਾਂਜੀ।
ਜੈਸ ਨੂੰ ਵੀਰ ਜੀ ਜਿਹੜੀ ਵੱਛੀ ਦੇਣੀ ਨਾ 32,000 ਦੀ ਵੱਛੀ ਵੀਰ ਜੀ, 32,000 ਦੀ ਵੀਰ ਜੀ, ਭਾਣਾ ਲਈ ਭਾਣਾ ਹੀ ਦੇ ਦੇਣੀ ਹੈ।
32 ਦੀ। ਕਿਆ ਬਾਤ ਆ ਜੀ। ਤਾਂ ਵੇਖੋ ਵੀਰੇ, ਉਹ ਰੇਟ ਵੀਰ ਦਾ ਜਾਇਜ਼ ਆ, 32,000 ਦੀ ਹੋ ਜੂ।
ਇੱਕ ਹਫ਼ਤਾ ਬਾਕੀ ਵੀਰ ਜੀ ਹਜੇ ਵੇਖੋ।
ਥਣ ਥੁਣ ਐ ਚੰਗਾ ਪਿਆਰਾ ਲੱਗਿਆ ਚਵਾਈ ਵਾਲਾ ਹਨਾ ਜੀ। ਤਾਂ ਹੈ ਸੀਲ ਸਲੱਗ।
ਹਾਂਜੀ ਵੀਰ ਜੀ ਹਾਂਜੀ। ਤੇ ਵੀਰ ਜੀ ਹੁਣ ਵੇਖੀ ਠੀਕ ਨੇ, ਅਗਲੀ ਵੀਡੀਓ ਵਿੱਚ ਆਪਣਾ ਤਿਆਰ ਕਰਕੇ ਵੱਛੀ ਦਾ ਮੁੱਲ ਫਿਰ ਹੋਰ ਹੋਏਗਾ।
ਆਹੋ ਤਾਂ ਫਿਰ ਹੋਰ ਹੋਣਾ ਵੀਰੇ।
ਹਾਂਜੀ ਹੁਣ ਮੇਰਾ ਵੀਰ ਕੋਈ ਵੇਚਣ ਵਾਲਾ ਵੀ ਲੈ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਰੇਟ ਵੀਰੇ ਉਹ ਜਾਇਜ਼ ਆ, 32,000 ਦੀ ਹੋ ਜੂ, ਭਾਰੇ ਪੱਲੇ ਜਾ।
32,000 ਦੀ ਵੀਰ ਜੀ ਜੈਸ ਨੂੰ।
ਦੁੱਧ ਚੰਗਾ ਚਵਾਜੂ। ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ ਆ, ਇਹਦਾ ਦੱਸੇ।
ਦੂਜੇ ਵੀਰ ਜੀ ਆਪਣਾ ਨੰਬਰ ਆ ਗਈ, ਇਹਦਾ ਮਤਲਬ ਚੌਗੀ ਚੌਗੀ ਤੋਂ ਛਿੱਗੀ ਛਿੱਗੀ ਹੋਣੀ ਜੇ ਵੀਰ ਜੀ।
ਅੱਛਾ, ਚੋਗੀ ਤੋਂ ਛਿੱਗੀ ਵਾਲੇ ਪੁੱਟੇ ਦੰਦ।
ਚੌਗੀ ਤੋਂ ਛਿੱਗੀ ਦੇ ਵੀਰ ਜੀ ਬੱਚਾ ਲਾ ਕੇ ਵਿਖਾਉਣੇ, ਜਿਹੜਾ ਦੁੱਧ ਚੋ ਕੇ ਲੈਣਾ ਵੀਰ ਜੀ, ਕੰਡੇ ਵਾਲਾ 9 ਕਿਲੋ ਵੀਰ ਜੀ, 9 ਕਿਲੋ ਸਟਾਰਟਿੰਗ ਵੀਰ ਜੀ।
9 ਕਿਲੋ ਸਟਾਰਟਿੰਗ। ਬੱਚਾ ਕੀ ਪਾਲਿਆ ਇਹਨੇ?
ਬੱਚਾ ਵੀਰ ਜੀ ਵੱਛਾ ਆ ਗਿਆ ਜੀ।
ਵੱਛਾ ਗਿਆ, ਮਾਰ ਦੇ ਤਾਰ।
ਹਾਂਜੀ, ਆ ਵੇਖੋ ਵੀਰ ਜੀ, ਕੋਈ ਰੱਸੀ ਨਹੀਂ ਪਾਉਣੀ, ਕੋਈ ਮਤਲਬ ਇਦਾਂ ਹੀ ਪਾਉਣੀ
ਠੀਕ ਹੈ ਜੀ। ਤਾਂ ਵੇਖੋ ਵੀਰੇ, ਬਿਨਾਂ ਮੰਗੇ ਤੋਂ ਆ, ਤਾਂ ਵਧੀਆ ਥਣ ਥੁਣ ਲੱਗਿਆ, ਚਵਾਈ ਚੂਈ ਵਧੀਆ ਵੀਰ ਕਹਿੰਦਾ, ਬਾਕੀ ਧਾਰਾ।
ਵੀਰ ਜੀ। ਜ਼ਿਆਦਾ ਨਹੀਂ ਆ, 9 ਕਿਲੋ 12 13 ਕਿਲੋ ਆਰਾਮ ਨਾਲ ਚਵਾਈ ਜਾਣਾ ਇਹਨੇ।
ਬਿਲਕੁਲ ਵੀਰੇ ਬਿਲਕੁਲ।
ਮੂੰਹਾਂ ਵੀਰ ਜੀ ਦੋ ਦਾ ਚੌਗੀ ਵੀਰ ਜੀ, ਚੌਗੀ ਤੋਂ ਛਿੱਗੀ ਹੋਣੀ ਜੀ।
ਠੀਕ,
ਇਹ ਜਿਹੜਾ ਥਣ ਇਹਨੇ ਕੱਢਿਆ ਨਾ, ਵੇਖੋ ਵੀਰ ਜੀ ਥਣ,
ਥਣ ਚੰਗਾ ਚਵਾਈ ਵਾਲਾ ਹੈ ਨਾ।
ਮੈਂ ਕਹਿੰਦਾ ਵੇਖੋ ਸਹੀ ਵੀਰ ਜੀ ਥੱਲੇ।
ਆ ਗਈ ਬੰਦ ਬੱਚਾ।
ਲਓ ਵੀਰ,
ਵੇਖੋ ਵੀਰ, ਐ ਗਿੱਠ ਗਿੱਠ ਤੇ ਥਣ ਆ ਗਿਆ, ਨੋ ਕਾਲਾ। ਮਾਰ ਦੇ ਧਾਰਾਂ ਵਿੱਚ। ਠੰਡੇ ਸੀਲ ਪਸ਼ੂ ਦਾ ਵਾਧਾ ਹੁੰਦਾ ਹਨਾ ਵੀਰੇ।
ਲਓ ਵੀਰ ਜੀ, ਆਪਾਂ ਰੱਸੀ ਨਹੀਂ ਜੇ ਪਾਉਣੀ ਕੋਈ। ਆਹ ਕੈਮਰਾ ਮਾਰੋ, ਆਹ ਵੇਖੋ ਥਣ ਵੇਖੋ ਵੱਛੀ ਦੇ,
ਚੰਗਾ ਸਪੈਸ਼ਲ ਥਣ ਕੱਢਿਆ।
ਵੇਖੋ ਵੀਰ ਜੀ,
ਕੀ ਬਾਤ ਹੈ।
ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਆ ਬੰਬੂ ਕਾਰਡ ਲੱਗਾ ਆ ਮਗਰਲੇ ਵੇਖ ਲਓ ਵੀਰ ਜੀ।
ਮਗਰਲੇ ਥਣਾਂ ਦੀ ਮਾਰ ਬਹੁਤ ਚੰਗਾ ਚਵਾ ਲੱਗਾ ਵੀਰੇ, ਖੋਲ ਤੋਰਾਂ ਵਿਖਾਈਏ।
ਲਓ ਵੀਰ ਜੀ,
ਤਾਂ ਵੇਖੋ ਵੀਰੇ, ਸੋਹਣੀ ਸੁਨੱਖੀ ਵੈੜਾ ਐ, ਸਿੱਧੀ ਸਾਦੀ ਆ, ਚਵਾ ਇੱਕ ਨੰਬਰ ਲੱਗਿਆ, ਨੋਕ ਵਾਲਾ ਥਣ ਆ ਗਿਆ ਵੀਰਿਓ, ਤਾਂ ਤਾਜੀ ਸੂਈ ਆ।
ਵੀਰ ਜੀ ਕਹਿਣ ਨੂੰ ਨਹੀਂ ਆਪਾਂ ਕਹਿਣ ਜੇ ਚੌਗੀ ਹੋ ਗਈ ਵੱਛੀ ਲੈ ਜਾਓ, ਜੇ ਮਤਲਬ ਨਾ ਹੋਏਗੀ ਤਾਂ ਰਹਿਣ ਦਿਓ ਇੱਥੇ ਵੀਰ ਜੀ।
ਤੇ ਵੀਰੇ ਕਿਵੇਂ ਤਾਜੀ ਆ, ਦੁੱਧ ਚੰਗਾ ਚਵਾਜੂ ਹਨਾ।
ਚੌਗੀ ਤੋਂ ਛਿੱਗੀ ਹੋਣੀ ਵੀਰ ਜੀ। ਵੀਰ ਜੀ ਚੰਗਾ ਹੁਣੇ ਪਤਾ ਲੱਗ ਜਾਣਾ ਵੀਰ ਜੀ। ਵੇਖੋ ਥਣ ਵੇਖੋ ਵੱਛੀ ਦਾ।
ਤੋਰ ਵੇਖੋ ਵੀਰੇ, ਤੋਰਾ ਚੈੱਕ ਕਰ ਲਿਓ।
ਆਹ ਵੀਰ ਜੀ 5-7 ਦਿਨ ਹੋਏ ਸੂਈ ਨੂੰ,
ਠੀਕ ਹੈ, ਵੇਖੋ ਵੀਰੇ, ਲਿਆ ਲਓ, ਚੈੱਕ ਕਰ ਲਿਓ।
ਆਹ ਨਵੀਂ ਵੈੜ ਵੀਰ ਜੀ।
ਸੋਹਣੇ ਥਣ ਭਾਂਡੇ ਦੀ ਮਾਲਕ ਆ। ਬਾਕੀ ਵੀਰੇ ਚੰਗਾ ਦੁੱਧ ਚਵਾਜੂ, ਐ ਉੱਪਰੋਂ ਵੀ ਸਿੱਧੀ ਸਾਦੀ ਆ, ਜਮਾਂ ਗੱਡ ਵਾਂਗੂ। ਤਾਂ ਹੈ ਵੀਰੇ, ਸੀਸ ਲੱਗ ਰਿਹਾ, ਥਣ ਬੜਾ ਪਿਆਰਾ ਕੱਢਿਆ ਪਸਮ ਕੇ।
ਇਹ ਵੀਰ ਜੀ ਅਸੀਂ ਰੇਟ ਕਰ ਦਿੰਨਾ ਜਿਹੜਾ, ਆਹ ਵੇਖੋ ਡੰਗਰ ਵੀਰ ਜੀ, ਇਹ ਲੈਣਾ ਆਪਾਂ ਵੇਖੋ, ਇੱਥੇ ਖਿਲਾਰ ਕੇ ਬਹਿ ਜਾਓ ਥੱਲੇ, ਆ ਮਾਰੋ ਕੈਮਰਾ।
ਉੜਦੀਆਂ ਵਾਲਾ
ਆ
ਠੀਕ ਹੈ ਜੀ, ਬੱਚੇ ਦਾ ਤੇ ਕਰਦੀ ਲੈ ਜਾਓ, ਲੈ ਜਾਓ ਜੀ। ਵੇਖੋ ਵੀਰੇ, ਚੰਗੀ ਵੈੜ ਆ ਗਈ ਵੀਰ ਕੋਲੇ। ਆ ਬੱਚਾ ਜੀ, ਚਵਾ ਇੱਕ ਨੰਬਰ ਲੱਗਿਆ ਵੀਰੇ। ਮੁੱਲ
ਮੁੱਲ ਵੀਰ ਜੀ ਦੇ ਦਈਏ 40,000 ਦੀ।
ਮਾਨਦਾਨ ਵੀਰੇ
ਲੇਵਾ ਵੇਖੋ ਵੀਰ ਜੀ, ਫਿਕਸ
40 ਚ ਹੋ ਜੂ ਛੋਟ ਛੱਪਾ ਵੀਰੇ?
ਕਰ ਦਿੰਦੇ ਵੀਰ ਜੀ।
ਕਿੰਨੇ ਦੀ ਹੋ ਜੂ? ਹਾਂ ਹਾਂਜੀ,
ਵੀਰ ਜਿਹੜੀ ਵੱਛੀ ਦੇਣੀ ਨਾ 1000 ਰੁਪਇਆ ਛੋਟ 40 ਦੇ ਵਿੱਚੋਂ।
38 ਦੀ। ਹਾਂ ਨਾ,
ਹਾਂਜੀ, 38,000 ਦੀ
ਇੱਕ ਹੋਰ ਛੱਡ ਦੇ ਯਾਰ, 37 ਦੀ ਜਾਣ ਦੇ। ਹਾਂ ਨਹੀਂ ਹੁੰਦੀ, ਬਿਲਕੁਲ ਮੰਨਣ ਵਾਲੀ ਗੱਲ ਆ ਵੀਰੇ।
ਵੀਰ ਜੀ। ਐਡੀ ਵੱਛੀ ਆਉਂਦੀ ਨਹੀਂ ਜੇ। ਯੈਸ ਨੋ ਵੀਰ ਜੀ, ਠੀਕ ਹੈ, 37,000 ਦੀ ਦੇ ਦਾਂਗੇ।
ਕੀ ਬਾਤ ਹੈ ਜੀ।
ਹਾਂਜੀ ਵੀਰ ਜੀ, 100 ਰੁਪਇਆ ਛੋਟ ਹੋਣੀ ਵੀਰ ਜੀ।
ਤਾਂ ਵੇਖੋ ਵੀਰੇ, ਰੇਟ ਜਾਇਜ਼ ਆ ਵੀਰ ਦਾ, 37,000 ਦੀ ਹੋ ਜੂ, ਤਾਜੀ ਸੂਈ ਆ।
ਵੀਰ ਜੀ ਮਿਲਣੀਆਂ ਨਹੀਂ ਇੱਥੇ ਮਿਲਣੀਆਂ, ਜਿਹੜੇ ਆਪਾਂ ਪਾਉਂਦੇ ਨਾ ਉੜਦੀਆਂ ਜਾਂਦੀਆਂ ਵੀਰ ਜੀ, ਆਹ ਸ਼ਾਰਟ 'ਚ ਜਾਣੀਆਂ ਉੜਦੀਆਂ ਹੀ।
ਉੜਦੀਆਂ ਵੀਰੇ, ਨੋਰਮਲ ਰੇਟ ਆ, 32 ਹੋ ਗਿਆ, 37 ਹੋ ਗਿਆ ਵੀਰੇ।
ਹਾਂਜੀ ਹਾਂਜੀ,
ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਸੋਹਣੀਆਂ ਵੈੜਾਂ ਵੀਰੇ। ਤੀਜੇ ਨੰਬਰ ਤੇ ਆ ਗਈ, ਉਹਦਾ ਦੱਸੀ।
ਤੀਜੇ ਨੰਬਰ ਤੇ ਵੀਰ ਜੀ 2 ਮਹੀਨੇ ਹੋ ਜੇ ਸੂਈ ਨੂੰ।
ਅੱਛਾ ਜੀ, ਅੱਛਾ, 2 ਮਹੀਨੇ ਦੇ ਕਰੀਬ ਸੂਈ ਨੂੰ ਹੋ ਗਿਆ।
2 ਮਹੀਨੇ ਵੀਰ ਜੀ ਤੂੰ ਸੂਈ ਨੂੰ ਹੋ ਗਏ ਜੇ।
ਹਾਂਜੀ,
ਤੇ ਜਿਹੜਾ ਦੁੱਧ ਲਾ ਕੇ ਚੋਣਾ ਨਾ ਆਪਾਂ 9 ਕਿਲੋ ਵੀਰ ਜੀ ਕੰਡੇ ਵਾਲਾ ਥੱਲੇ ਹੈਗਾ ਜੇ। ਤੇ ਵੀਰ ਜੀ ਇਹਦਾ ਪਰਲਾ ਥਣ ਨਾ ਇਹ ਨਹੀਂ ਵੀ ਆ ਵੇਖੋ, ਬਾਕੀ ਧਾਰਾਂ ਧੂਰਾਂ ਮਾਰ ਕੇ ਵੇਖੋ, ਬਾਕੀ ਸਾਫ ਚਵਾਇਆ ਮੋਕਾ ਹੀ ਲੱਗਾ ਆ ਵੀ।
ਕੰਡੇ ਵਾਲਾ 9 ਲੀਟਰ
ਆ ਵੇਖੋ ਥਾਣ ਇੱਕੋ ਆ ਜਿਹੜਾ ਇੱਚੋਂ ਧਾਰਾਂ ਘੱਟ ਜੇ ਪਰਲਾ ਮੇਰਾ ਵੀਰ ਕੋਈ ਤਿੱਲੜ ਮੰਨ ਲੇ, ਕੋਈ ਨਾ ਅੱਧਾ ਮੰਨ ਲੇ।
ਤਿੱਲੜ ਮੰਨ ਲਿਆ ਹਨਾ।
ਹਾਂਜੀ ਹਾਂਜੀ
ਤਾਂ ਖੋਲੋ ਵੀਰੇ, ਕੱਢੋ ਬਾਹਰ। ਤਾਂ ਵੇਖੋ ਵੀਰੇ, ਉਹ ਬਾਕੀ ਸੂਈ ਦੀ ਵੀਰੇ ਵੀਡੀਓ ਹੋਣੀ ਤੇਰੇ ਕੋਲ ਇਹਦੀ ਹਨਾ।
ਹੈਗੀ ਹੈਗੀ ਵੀਰ ਜੀ।
ਤਾਂ ਵੀਰ ਕੋਲੇ ਹੀ ਸੂਈ ਹੀ ਵੀਰੇ, ਤੇ ਬੱਚਾ ਇਹਦਾ ਹਾਨੀ ਵੀਰ ਕਹਿੰਦਾ। ਬਾਕੀ ਤੁਸੀਂ ਵੀਡੀਓ WhatsApp ਤੇ ਮੰਗਾ ਸਕਦੇ ਹੋ ਇਹਦੀ। ਤਾਂ ਹੁਣ 9 ਕਿਲੋ ਦੁੱਧ ਆ ਗਿਆ ਹਨਾ,
ਵੀਰ ਜੀ ਅਸੀਂ ਜਿਹੜਾ ਭਾਅ ਕਰ ਦੇਣਾ ਉੜਦੀਆਂ ਵਾਲਾ ਇਹਦਾ ਵੀ ਡੰਗਰ ਵੀਰ ਜੀ ਆਪਾਂ ਬਾਹਰ ਹੋਰ ਲਏ ਆ, ਇਹ ਆ ਵੀ ਇਹਨੂੰ ਹਜ਼ਾਰ ਹਜ਼ਾਰ ਬਚ ਗਿਆ ਨਾ ਸਾਰੀਆਂ ਚ, ਅਸੀਂ ਐਡਾ ਨਹੀਂ ਰੱਖਿਆ ਇਹਦਾ।
ਉੜਦੀਆਂ ਵਾਲਾ ਹਨਾ। ਤਾਂ ਬਿਲਕੁਲ ਬਿਲਕੁਲ ਜੀ,
ਫੁੱਲ ਵੱਡੀ ਵੀਰ ਜੀ, ਇਹ ਕੋਈ ਛੋਟੀ ਨਾ ਸਮਝੇ।
ਬਿਲਕੁਲ ਵੱਡੀ ਵੈੜ ਆ ਗਈ ਹਨਾ, ਲੰਮੀ ਬੇਲ ਆ, ਰੰਗ ਬਾਜ ਆ ਬਾਈ, ਕਮਾਲ ਆ ਵੀਰੇ,
ਵੇਖੋ ਵੀਰ ਜੀ ਵੱਛੀ ਥਾਣ ਵੇਖੋ।
ਸੀਲ ਬਹੁਤ ਆ।
ਇਹ ਵੀਰ ਜੀ ਇਹਦਾ ਭਾਅ ਕਰਨਾ ਤੋਕੜਾਂ ਵਾਲੇ ਵੀ ਉੱਡਦੀਆਂ ਜਾਣ ਕਰਮਾਂ ਵਾਲੀਆਂ ਘਰਾਂ ਨੂੰ।
ਠੀਕ ਹੈ ਜੀ, ਜਾਇਜ਼ ਹੀ ਜਾਣ ਦਿਓ। ਤਾਂ ਵੀਰੇ ਇਹਦਾ ਮੁੱਲ
ਮੁੱਲ ਵੀਰ ਜੀ ਤੁਹਾਡੇ ਕੋਲ ਕਰਾ ਲਈਏ।
ਨਹੀਂ, ਜਾਇਜ਼ ਹੀ ਜਾਣ ਦਿਓ ਇਹਦਾ ਵੀ ਹਨਾ।
ਇਹ ਵੀਰ ਜੀ ਅੱਜ ਦੀਵਾਲੀ ਆਫਰ ਹੀ ਆ, ਦੀਵਾਲੀ ਆਫਰ ਜਿਹੜਾ ਮੇਰਾ ਵੀਰ ਮਰਜ਼ੀ ਲਾ ਲੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਦੇ ਦਈਏ 30,000 ਦੀ।
30 ਦੀ ਕਰ ਦਿਓ ਮਾਨਤਾਨ ਵਿੱਚੋਂ।
ਹਾਂਜੀ ਮਾਨ ਧਾਨ ਵੀਰ ਜੀ ਫੁੱਲ, ਜਿਹੜਾ ਵੱਛੀ ਮੇਰਾ ਵੀਰ ਅੱਗੋਂ ਆ ਗਿਆ ਨਾ ਸ਼ਟਾਲਾ, ਹੁਣ ਤੁਹਾਡੇ ਕੋਲ ਤੂੜੀ ਤਾੜੀ ਆ ਤੇ ਤੁਹਾਨੂੰ ਪਤਾ ਇੱਧਰ ਪਾਣੀ ਪੂਣੀ ਦੀਆਂ ਮਰੀਆਂ ਤੇ ਭੁੱਖਾਂ ਦੀਆਂ ਮਰੀਆਂ ਵਾ।
ਹਾਂਜੀ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਇਹ ਆ ਵੀ ਜਿਹੜੀ ਅੱਜ ਵੱਛੀ ਦੇ ਦੇਣੀ ਨਾ ਪੂਰੇ 20,000 ਦੀ, 20 ਦੀ
ਹਾਂਜੀ, ਪੂਰੇ 20 ਦੀ। ਕਿਆ ਬਾਤ ਹੈ ਜੀ। ਤਾਂ ਬਾਕੀ ਕਰ ਦਿਓ, 2 ਛੱਡ ਦਿਓ, 18 ਦੀ ਖਾਣਾ।
ਕਿ ਕਰ ਦਈਏ ਛੋੜ ਹੋਰ ਵੀਰ ਜੀ। ਜੱਸ ਨੂੰ ਜਿਹੜੀ ਵੱਛੀ ਦੇਣੀ ਨਾ 100 ਰੁਪਿਆ ਛੋੜ, 15,000 ਦੀ ਵੈੜ ਵੀਰ ਜੀ ਦੇ ਦੇਣੀ ਆ। ਜਾਂ ਆਫਰ ਹੀ ਦੀਵਾਲੀ ਆਫਰ ਵੀਰ ਜੀ, 15,000 ਦੀ ਜਾਣ ਦੋ ਵੀਰ ਜੀ।
ਕਿਆ ਬਾਤ ਹੈ ਜੀ, 15,000 ਦੀ।
ਹਾਂਜੀ ਵੀਰ ਜੀ।
ਤਾਂ ਵੇਖੋ ਵੀਰਿਓ, ਸੋਹਣੀ ਵੈੜ ਆ, ਵੱਡੇ ਪੱਲੇ 'ਚ ਆ। ਤਾਂ ਬਾਕੀ ਵੀਰ ਜੀ ਨੇ ਕਿਵੇਂ ਦੱਸਿਆ, ਇੱਕ ਥਾਂ ਤੋਂ ਤੁਸੀਂ ਤੇਲ ਹੀ ਮੰਨ ਲਓ ਹਨਾ ਵੀਰੇ। ਤਾਂ ਰੇਟ ਨੋਰਮਲ ਆ,
ਬਾਕੀ ਵੀਰ ਜੀ ਤਾਂ ਬਿਲਕੁਲ ਵੀਰ ਜੀ ਇਹਨਾਂ ਦੀ ਤੋਕੜਾਂ ਵੀ ਵੇਲੇ ਸੱਜਰ ਸੂਈ ਦੇਣ ਦੇ ਆ।
ਸੂਈ ਆ।
ਦੀਵਾਲੀ ਆਫਰ ਵੀਰ ਜੀ ਚੱਲਣ ਡਿਆ ਜੇ।
ਤਾਂ ਉਹ ਫੋਨ 'ਚ ਆਪਣੇ ਫੋਟੋ ਹੈਗੀ ਇਹਦੀ ਸੂਈ ਦੀ ਹਨਾ, ਤੁਸੀਂ ਦੱਸਦੇ।
ਹੈਗਾ ਵੀਰ ਜੀ ਸਾਰਾ ਕੁਝ ਹੈਗਾ। ਹਾਂਜੀ ਵੀਰ ਜੀ ਸਾਰਾ ਕੁਝ।
ਕਿਆ ਬਾਤ ਆ।
ਹਾਂਜੀ
ਤਾਂ ਵੇਖੋ ਵੀਰੇ, ਰੇਟ ਜਾਇਜ਼ ਆ, ਵੱਡੇ ਪੱਲੇ ਜੇ, ਚੰਗੇ ਰਿਕਾਰਡ ਵਾਲੀ ਆ। ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ। ਤਾਂ ਤਿੰਨ ਪਸ਼ੂ ਆ ਗਏ ਵੀਰੇ, ਤਿੰਨ ਦੇ ਤਿੰਨ ਹੀ ਚੰਗੇ ਧੜੱਲੇਦਾਰ ਆ।
ਤਿੰਨ ਪਸ਼ੂ ਵੀਰ ਜੀ, ਇਹ ਆ ਵੀ ਉੜਦੀਆਂ ਵਾਲੇ।
ਰੇਟ ਜਾਇਜ਼ ਆ, 32 37 16। ਤਾਂ ਫੋਨ ਵੀਰ ਨੂੰ ਜ਼ਰੂਰ ਲਾ ਲਿਓ।
ਇਹ ਆ ਵੀ ਆਪਾਂ ਵੀਰ ਜੀ ਅਸੀਂ ਲਈਆਂ ਵੱਡੀਆਂ ਵੱਡੀਆਂ ਵੈੜਾਂ ਅਸੀਂ ਵੀਰ ਜੀ ਹੋਰ ਲਈਆਂ।
ਤਾਂ ਇਹ ਵੀਰੇ
ਆਹ ਵੇਖੋ ਵੱਛੀ, ਇੰਨੇ ਦੀ ਮਿਲਦੀ ਨਹੀਂ, ਆਪਾਂ ਦੇ ਦੇਣੀ ਆ।
ਬਿਲਕੁਲ। ਬਿਲਕੁਲ, ਰੇਟ ਨੋਰਮਲ ਆ ਵੀਰੇ, ਚਵਾ ਇੱਕ ਨੰਬਰ ਬਿਨਾ ਵੰਗੇ ਤੋਂ ਵੀਰੇ, 32 37 16।
ਹਾਂਜੀ, ਨਾਰਮਲ ਨਾਰਮਲ। ਆ ਵੀ ਹਾਥੀ ਜਿਹੜੀ ਵੱਛੀ।
ਤਾਂ ਵੀਰੇ ਇਹ ਇੱਕ ਮੌਕਾ ਹੀ ਹੁੰਦਾ, ਲੁੱਟ ਲਓ, ਮੇਲੇ ਵਾਲੀ ਗੱਲ ਆ ਹਨਾ ਵੀਰੇ, ਨਾਰਮਲ ਆਫਰ।
ਹਾਂਜੀ ਵੀਰ ਜੀ, ਦੀਵਾਲੀ ਆਫਰ। ਹਾਂਜੀ ਵੀਰ ਜੀ।
ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲਿਆ ਆਪਣਾ।
ਐਡਰੈਸ ਵੀਰ ਜੀ, ਨਾਮ ਆਪਣਾ ਰਮਨਦੀਪ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਜੇ, ਮੇਨ ਸ਼ਹਿਰ ਫਤਿਹਗੜ੍ਹ ਚੂੜੀਆਂ 7 ਕਿਲੋਮੀਟਰ, ਫਤਿਹਗੜ੍ਹ ਵੀ 6-7 ਕਿਲੋਮੀਟਰ ਆਪਾਂ ਨੂੰ, ਤੇ ਸ਼ਹਿਰ ਆਪਾਂ ਨੂੰ ਮੇਨ ਲੱਗਦਾ ਫਤਿਹਗੜ੍ਹ ਚੂੜੀਆਂ, ਤੇ ਪਿੰਡ ਆਪਣਾ ਹਰਦੋ ਰਵਾਲ।
ਠੀਕ ਹੈ, ਠੀਕ ਹੈ ਜੀ।
ਹਾਂਜੀ ਵੀਰ ਜੀ,
ਤਾਂ ਬਾਕੀ ਇਹੋ ਬੇਨਤੀ ਹੁੰਦੀ ਆ ਹਰ ਵੀਡੀਓ 'ਚ ਕਿ ਵੀਰੇ ਚਵਾਈ ਕਰਨੀ, ਪਾਸ ਕਰਨੀ, ਵੇਚ ਆ ਕੇ ਪਸ਼ੂ ਖਰੀਦਣਾ ਤੁਹਾਡੀ ਆਪ ਦੀ ਖੁਦ ਦੀ ਜ਼ਿੰਮੇਵਾਰੀ ਬਣਦੀ ਆ ਜੀ ਇਹ ਵੀਰੇ, ਹਨਾ।
ਬਿਲਕੁਲ ਵੀਰ ਜੀ ਸਹੀ ਗੱਲ। ਹਾਂਜੀ, ਇਹ ਆ ਵੀ ਜਿਹੜੇ ਆਪਾਂ ਰੇਟ ਕਰਦੇ ਨਾ, ਮੇਰਾ ਵੀਰ ਕੋਈ ਵਪਾਰੀ ਮੇਰਾ ਭਰਾ ਕੋਈ ਖੜ ਕੇ ਵੇਚ ਸਕਦਾ।
ਤਾਂ ਬਿਲਕੁਲ
ਹਾਂਜੀ ਵੀਰ ਜੀ, ਆਪਾਂ ਬਾਹਰ ਮਾਲ ਲਿਆ ਹੁੰਦਾ, ਤੁਹਾਨੂੰ ਪਤਾ ਵੀਡੀਓ ਕਿੰਨੇ ਚਿਰ ਬਾਅਦ ਪੈਣ ਲੱਗੀ ਆ, ਐਦਾਂ ਹੀ ਵੇਖਦੀਆਂ ਜਾਂਦੀਆਂ।
ਬਿਲਕੁਲ ਵੀਰੇ,
ਤੇ ਅੱਜ ਤਿੰਨ ਚਾਰ ਹੋਈਆਂ ਸੀ, ਮੈਂ ਕਿਹਾ ਚੱਲ ਮਗਰ ਹੋਰ ਲਈਆਂ, ਵੀਰ ਨੂੰ ਮੈਂ ਅੱਜ ਫੋਨ ਕਰਦੇ ਆ। ਤੇ ਅੱਜ ਮੈਂ ਭਰਾਵਾਂ ਨੂੰ ਦੀਵਾਲੀ ਆਫਰ ਗਿਫਟ।
ਰੇਟ ਜਾਇਜ਼ ਹੁੰਦਾ ਜੀ, ਆਫਰ ਆ, ਗਿਫਟ, ਬਿਲਕੁਲ ਰੇਟ ਨੋਰਮਲ ਆ।
ਹਾਂਜੀ ਵੀਰ ਜੀ, ਹਾਂਜੀ, ਨੋਰਮਲ।
ਹਾਂ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।